ਖਾਸ ਵਿਚਾਰ ਚੈਨਲ ਦੇ ਉੱਤੇ ਆਉਣ ਵਾਲੇ ਸਰੋਤਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਕਰਮਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅਸੀਂ ਸਭ ਜਾਣਦੇ ਹਾਂ ਕਿ ਅੱਜ ਦਾ ਯੁੱਗ ਜਿਹੜਾ ਭੌਤਿਕਵਾਦੀ ਯੁੱਗ ਆ ਤੇ ਇਹਦੇ ਵਿੱਚ ਹਰ ਇੱਕ ਦੀ ਦੌੜ ਜਿਹੜੀ ਆ ਉਹ ਪੈਸੇ ਧੇਲੇ ਪਿੱਛੇ ਲੱਗੀ ਆ। ਪਦਾਰਥਾਂ ਵੱਲ ਧਿਆਨ ਹਰ ਇੱਕ ਦਾ ਜ਼ਿਆਦਾ ਵਾ ਕਿ ਮੇਰੇ ਕੋਲ ਜ਼ਿਆਦਾ ਤੋਂ ਜ਼ਿਆਦਾ ਪਦਾਰਥ ਹੋਣ ਤੇ ਸੁੱਖ ਸਹੂਲਤਾਂ ਹੋਣ। ਪਰ ਦੋਸਤੋ, ਜੀਵਨ ਦੀਆਂ ਜਿਹੜੀਆਂ ਬੁਨਿਆਦੀ ਗੱਲਾਂ ਵਾ, ਜਿਹੜੇ ਮੂਲ ਤੱਤ ਆ ਜੀਵਨ ਦੇ, ਜਿਹੜੇ ਕਿ ਸਾਡੇ ਜੀਵਨ ਨੂੰ ਉੱਚਾ ਬਣਾਉਂਦੇ ਆ, ਅਜਿਹੀਆਂ ਗੱਲਾਂ ਸੁਣਨ, ਸਿੱਖਣ ਜਾਂ ਮੰਨਣ ਜਾਂ ਜੀਵਨ 'ਚ ਲਾਗੂ ਕਰਨ ਵੱਲ ਸਾਡਾ ਸਭ ਦਾ ਧਿਆਨ ਬੜਾ ਘੱਟ ਆ। ਸੋ ਇਸੇ ਗੱਲ ਨੂੰ ਧਿਆਨ 'ਚ ਰੱਖਦਿਆਂ ਦੋਸਤੋ, ਅਸੀਂ ਅੱਜ ਤੋਂ ਆਪਣੇ ਚੈਨਲ ਦੇ ਉੱਤੇ ਤੁਹਾਡੇ ਸਹਿਯੋਗ ਦੇ ਨਾਲ ਇੱਕ ਨਵਾਂ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ। ਇੱਕ ਐਸਾ ਸਫ਼ਰ ਕਿ ਜਿਹਦੇ ਵਿੱਚ ਅਸੀਂ ਦੋਸਤੋ ਜੀਵਨ ਪ੍ਰਤੀ ਇਹ ਮੂਲ ਤੱਤ ਜਿਹੜੇ ਆ, ਜਿਹੜੀਆਂ ਬੁਨਿਆਦੀ ਗੱਲਾਂ ਵਾ, ਇਹਨਾਂ ਨੂੰ ਲੈ ਕੇ ਇਹਨਾਂ ਤੇ ਵਿਚਾਰ ਵਟਾਂਦਰਾ ਤੁਹਾਡੇ ਨਾਲ ਕਰਿਆ ਕਰਾਂਗੇ, ਜਿਹੜੀਆਂ ਕਿ ਜੀਵਨ ਦਾ ਆਧਾਰ ਹੁੰਦੀਆਂ। ਦੋਸਤੋ, ਇਹ ਗੱਲਾਂ ਨੂੰ ਲੈ ਕੇ ਅਸੀਂ ਜੀਵਨ ਦਾ ਅਸਲ ਅਰਥ, ਅਸਲੀ ਮਕਸਦ ਸਮਝਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਦੋਸਤੋ, ਪ੍ਰੋਗਰਾਮ ਵਿੱਚ ਅਸੀਂ ਉਹਨਾਂ ਉੱਚੀਆਂ ਕਦਰਾਂ ਕੀਮਤਾਂ ਤੇ ਡੂੰਘੇ ਆਧਾਰਾਂ ਦੀ ਗੱਲ ਕਰਿਆ ਕਰਾਂਗੇ, ਜਿਹੜੇ ਕਿ ਸਿਰਫ ਸੁਣਨ ਵਾਲੇ ਨਹੀਂ, ਬਲਕਿ ਜੀਵਨ ਭਰ ਸਾਡਾ ਸਾਥ ਨਿਭਾਉਣ ਵਾਲੇ ਹੋਣਗੇ। ਸੋ ਦੋਸਤੋ, ਅਸੀਂ ਸਭ ਜਾਣਦੇ ਹਾਂ ਕਿ ਸਾਡਾ ਜੀਵਨ ਜਿਹੜਾ ਵਾ ਇਹ ਦਰਿਆ ਦੇ ਵਹਿਣ ਵਾਂਗੂ ਇੱਕ ਲਗਾਤਾਰ ਸਫ਼ਰ ਦੇ ਉੱਤੇ ਚੱਲਦਾ ਰਹਿੰਦਾ ਤੇ ਇਹਦੇ ਵਿੱਚ ਕਈ ਤਰ੍ਹਾਂ ਦੇ ਉਤਾਰ ਚੜ੍ਹਾਅ ਆਉਂਦੇ ਆ ਤੇ ਇਹ ਉਤਾਰ ਚੜ੍ਹਾਅ ਫਿਰ ਕਈ ਵਾਰੀ ਜਿਹੜੇ ਆ ਉਹ ਮਨੁੱਖ ਦੇ ਜੀਵਨ ਦੇ ਸਫ਼ਰ ਦੇ ਵਿੱਚ ਇੱਕ ਰੁਕਾਵਟ ਬਣ ਜਾਂਦੇ ਆ। ਮਨੁੱਖ ਦੀ ਇਹਨਾਂ ਅੱਗੇ ਪੇਸ਼ ਨਹੀਂ ਚੱਲਦੀ, ਇਹਨਾਂ ਅੱਗੇ ਥੱਕ ਹਾਰ ਕੇ ਬੈਠ ਜਾਂਦਾ, ਉਹਨੂੰ ਅੱਗੇ ਕੋਈ ਅੱਗੇ ਚੱਲਣ ਦਾ ਮਾਰਗ, ਕੋਈ ਰਸਤਾ ਦਿਖਾਈ ਨਹੀਂ ਦਿੰਦਾ, ਸਾਰੇ ਪਾਸੇ ਹਨੇਰਾ ਨਜ਼ਰ ਆਉਂਦਾ ਵਾ ਤੇ ਥੱਕ ਹਾਰ ਕੇ ਉਹ ਬੈਠ ਜਾਂਦਾ। ਅਜਿਹੇ ਸਮੇਂ ਵਿੱਚ ਫਿਰ ਦੋਸਤੋ ਇਹ ਜਿਹੜੀਆਂ ਬੁਨਿਆਦੀ ਗੱਲਾਂ ਵਾ, ਇਹ ਮਨੁੱਖ ਦੇ ਵਾਸਤੇ ਇੱਕ ਰੋਸ਼ਨੀ ਦੀ ਕਿਰਨ ਬਣ ਕੇ ਆਉਂਦੀਆਂ, ਜਿਹੜੀਆਂ ਕਿ ਦੁਬਾਰਾ ਤੋਂ ਉਹਨੂੰ ਬਾਂਹ ਤੋਂ ਫੜ ਕੇ ਖੜ੍ਹੇ ਕਰਨ ਤੇ ਦੁਬਾਰਾ ਜੀਵਨ ਦੇ ਰਸਤੇ 'ਤੇ ਤੋਰਨ ਵਿੱਚ ਬੜੀਆਂ ਸਹਾਈ ਹੁੰਦੀਆਂ। ਸੋ ਅਜਿਹੀਆਂ ਗੱਲਾਂ ਦੀ ਤੁਹਾਡੇ ਨਾਲ ਸਾਂਝ ਪਾਉਣ ਵਾਸਤੇ ਦੋਸਤੋ ਅਸੀਂ ਆਪਣੇ ਚੈਨਲ ਦੇ ਉੱਤੇ ਹਫ਼ਤਾਵਾਰੀ ਪ੍ਰੋਗਰਾਮ ਜਿਹੜਾ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਹਰ ਹਫ਼ਤੇ ਅਸੀਂ ਇੱਕ ਕੰਮ ਦੀ ਗੱਲ ਲੈ ਕੇ ਤੁਹਾਡੇ ਰੂਬਰੂ ਹੋਇਆ ਕਰਾਂਗੇ ਤੇ ਉਸ ਕੰਮ ਦੀ ਗੱਲ ਉੱਤੇ ਡੂੰਘਾਈ ਨਾਲ ਵਿਚਾਰ ਕਰਦਿਆਂ ਦੋਸਤੋ ਅਸੀਂ ਤੁਹਾਡੇ ਨਾਲ ਸਾਂਝ ਬਣਾਇਆ ਕਰਾਂਗੇ, ਜਿਹੜੀ ਕਿ ਸਾਰੀ ਉਮਰ ਤੁਹਾਡਾ ਸਾਥ ਦੇਣ ਵਾਲੀ, ਤੁਹਾਡੇ ਨਾਲ ਨਿਭਣ ਵਾਲੀ ਹੋਵੇ ਤੇ ਜੀਵਨ ਦੇ ਹਰ ਇੱਕ ਮੋੜ ਦੇ ਉੱਤੇ, ਹਰ ਤਰ੍ਹਾਂ ਦੇ ਸਮੇਂ ਸਥਿਤੀਆਂ ਵਿੱਚ ਮਾੜੇ ਚੰਗੇ ਹਾਲਾਤਾਂ ਨਾਲ ਲੜਨ ਵਾਸਤੇ ਜਿਹੜੀਆਂ ਗੱਲਾਂ ਤੁਹਾਨੂੰ ਪਰਿਪੱਕ ਬਣਾਉਣ, ਤੁਹਾਡੇ ਲਈ ਮਦਦਗਾਰ ਸਾਬਤ ਹੋਣ, ਅਜਿਹੀਆਂ ਗੱਲਾਂ ਦੀ ਤੁਹਾਡੇ ਨਾਲ ਦੋਸਤੋ ਸਾਂਝ ਪਾਇਆ ਕਰਾਂਗੇ। ਸੋ ਅੱਜ ਜਿਹੜਾ ਵਾ ਇਹ ਪ੍ਰੋਗਰਾਮ ਦਾ ਪਹਿਲਾ ਐਪੀਸੋਡ ਆ। ਇਹਦੇ ਵਿੱਚ ਅਸੀਂ ਕੋਈ ਮੂਲ ਬੁਨਿਆਦੀ ਗੱਲ ਨਹੀਂ ਲੈ ਰਹੇ, ਬਲਕਿ ਆਮ ਗੱਲਾਂ ਹੀ ਤੁਹਾਡੇ ਨਾਲ ਜੀਵਨ ਦੀ ਲੋੜ ਨੂੰ ਸਮਝਦਿਆਂ ਹੋਇਆਂ ਕੀਤੀਆਂ ਵਾ ਤੇ ਜਾਂ ਆਪਣੇ ਪ੍ਰੋਗਰਾਮ ਸੰਬੰਧੀ ਜਿਹੜੀ ਆ ਉਹ ਜਾਣ ਪਛਾਣ ਜਿਹੜੀ ਸਾਰੀ ਦਿੱਤੀ ਆ ਕਿ ਕਿਸ ਤਰ੍ਹਾਂ ਦਾ ਪ੍ਰੋਗਰਾਮ ਸਾਡਾ ਹੋਇਆ ਕਰੇਗਾ। ਦੋਸਤੋ, ਇਹਦੇ ਵਿੱਚ ਕੀਤੀਆਂ ਗੱਲਾਂ ਸਾਰੀਆਂ ਤੁਹਾਡੇ ਜੀਵਨ 'ਚ ਕੰਮ ਆਉਣ ਵਾਲੀਆਂ ਹੋਇਆ ਕਰਨਗੀਆਂ। ਇਸੇ ਕਰਕੇ ਅਸੀਂ ਇਸ ਪ੍ਰੋਗਰਾਮ ਦਾ ਨਾਂ ਹੀ ਕੰਮ ਦੀ ਗੱਲ ਰੱਖਿਆ। ਸੋ ਦੋਸਤੋ, ਆਓ ਸ਼ੁਰੂ ਕਰਦੇ ਹਾਂ ਇਹ ਰੂਹਾਨੀ ਯਾਤਰਾ ਮੇਰੇ ਨਾਲ ਸਾਡੇ ਚੈਨਲ ਦੇ ਉੱਤੇ ਸ਼ੁਰੂ ਕੀਤੇ ਪ੍ਰੋਗਰਾਮ ਕੰਮ ਦੀ ਗੱਲ ਵਿੱਚ। ਤੇ ਮੈਂ ਸਮਝਦਾ ਕਿ ਇੱਕ ਕੰਮ ਦੀ ਗੱਲ, ਇਹਦਾ ਵੀ ਥੋੜ੍ਹਾ ਜਿਹਾ ਜਿਹੜਾ ਵਾ ਨਾ ਅਰਥ ਸਪਸ਼ਟ ਹੋ ਜਾਣਾ ਚਾਹੀਦਾ ਵੀ ਕਿਹੜੀ ਗੱਲ ਦੀ ਅਸੀਂ ਜਿਹੜਾ ਵਾ ਉਹ ਜ਼ਿਕਰ ਕਰ ਰਹੇ ਹਾਂ। ਤੇ ਇਹ 2 ਮਿੰਟ ਵਾਸਤੇ ਅਸੀਂ ਇਹਦੇ ਬਾਰੇ ਵਿਚਾਰ ਕਰਨੇ। ਉਸ ਤੋਂ ਪਹਿਲਾਂ ਦੋਸਤੋ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਤਾਂ ਕਿ ਹੋਰ ਸਾਥੀ ਵੀ ਜਿਹੜੇ ਆ ਸਾਡੇ ਤੁਹਾਡੇ, ਉਹ ਸਾਡੇ ਇਸ ਪ੍ਰੋਗਰਾਮ ਦੇ ਨਾਲ ਸਾਂਝ ਬਣਾ ਸਕਣ, ਇਸ ਹਫ਼ਤਾਵਾਰੀ ਪ੍ਰੋਗਰਾਮ ਨੂੰ ਦੇਖਣ ਦਾ ਜਿਹੜਾ ਵਾ ਉਹ ਯਤਨ ਕਰਿਆ ਕਰਨ ਤੇ ਜੀਵਨ ਪ੍ਰਤੀ ਕੋਈ ਮੂਲ, ਕੋਈ ਬੁਨਿਆਦੀ ਗੱਲ ਜਿਹੜੀ ਆ ਉਹ ਸਿੱਖ ਸਕਣ। ਆਦਮੀ ਸਾਰੀ ਉਮਰ ਇੱਕ ਦੂਜੇ ਤੋਂ ਸਿੱਖਦਾ ਸਿਖਾਉਂਦਾ ਹੀ ਰਹਿੰਦਾ ਤੇ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਕੁਛ ਅਸੀਂ ਬੁਨਿਆਦੀ ਗੱਲਾਂ ਕਰਿਆ ਕਰਾਂਗੇ ਜਿਹੜੀਆਂ ਤੁਸੀਂ ਸਿੱਖੋਗੇ ਤੇ ਕੁਛ ਤੁਸੀਂ ਆਪਣੇ ਕਮੈਂਟਾਂ ਰਾਹੀਂ ਸਾਨੂੰ ਜਿਹੜੀ ਸਲਾਹ ਮਸ਼ਵਰਾ ਦਿਓਗੇ, ਸਾਡੀਆਂ ਕੋਈ ਜਿਹੜੀਆਂ ਵਾ ਕਮੀਆਂ ਵਾ, ਕਿਉਂਕਿ ਇਹ ਪ੍ਰੋਗਰਾਮ ਦੀ ਸ਼ੁਰੂਆਤ ਹੈ, ਅਜੇ ਬਹੁਤ ਕਮੀਆਂ ਹੋਣਗੀਆਂ, ਸੋ ਸਾਨੂੰ ਦੱਸਿਆ ਕਰੋ ਤਾਂ ਕਿ ਅਸੀਂ ਆਪਣੀਆਂ ਕਮੀਆਂ ਜਿਹੜੀਆਂ ਉਹ ਦੂਰ ਕਰ ਸਕੀਏ। ਹੁਣ ਥੋੜ੍ਹਾ ਜਿਹਾ ਦੋਸਤੋ, ਇਹ ਜਿਹੜੀ ਕੰਮ ਦੀ ਗੱਲ ਅਸੀਂ ਪ੍ਰੋਗਰਾਮ ਦਾ ਨਾਂ ਰੱਖਿਆ, ਇਹਦੇ ਬਾਰੇ ਵਿਚਾਰ ਕਰਨਾ ਵਾ ਸਿਰਫ 2 ਮਿੰਟ ਲਈ। ਵੇਖੋ ਦੋਸਤੋ, ਸਾਡੀ ਜ਼ਿੰਦਗੀ ਜਿਹੜੀ ਆ ਇਹ ਵੈਸੇ ਤੇ ਗੱਲਾਂ ਬਾਤਾਂ ਦਾ ਹੀ ਸਿਲਸਿਲਾ ਵਾ। ਕੁਝ ਗੱਲਾਂ ਮੇਰੇ ਮੂੰਹ ਚੋਂ ਨਿਕਲੀਆਂ ਤੁਹਾਡੇ ਕੰਨਾਂ 'ਚ ਪਈਆਂ, ਕੁਝ ਤੁਹਾਡੇ ਮੂੰਹ ਚੋਂ ਨਿਕਲੀਆਂ ਮੈਂ ਆਪਣੇ ਕੰਨਾਂ ਨਾਲ ਸੁਣੀਆਂ, ਤੇ ਸਾਰੇ ਹੀ ਅਸੀਂ ਇਹਨਾਂ ਗੱਲਾਂ ਦਾ ਲਾਭ ਉਠਾਉਂਦੇ ਹਾਂ, ਸਾਰਿਆਂ ਲਈ ਫਾਇਦੇਮੰਦ ਹੁੰਦੀਆਂ। ਤੇ ਚਲੋ ਹਰ ਇੱਕ ਵਾਸਤੇ ਗੱਲਾਂ ਜਿਹੜੀਆਂ ਜ਼ਰੂਰੀ ਹੁੰਦੀਆਂ, ਪਰ ਦੋਸਤੋ ਇਹ ਗੱਲਾਂ ਸਿਰਫ ਜੀਵਨ ਨੂੰ ਚਲਾਉਣ ਵਾਲੀਆਂ ਹੁੰਦੀਆਂ। ਪਰ ਅਸੀਂ ਆਪਣੇ ਪ੍ਰੋਗਰਾਮ ਵਿੱਚ ਜਿਹੜੇ ਕੰਮ ਦੀ ਗੱਲ ਦਾ ਜ਼ਿਕਰ ਕਰ ਰਹੇ ਹਾਂ, ਉਹ ਜਿਹੜੀ ਕੰਮ ਦੀ ਗੱਲ ਆ ਉਹਦਾ ਅਰਥ ਥੋੜ੍ਹਾ ਜਿਹਾ ਹੋਰ ਆ ਕਿ ਅਸੀਂ ਜੀਵਨ ਨੂੰ ਚਲਾਉਣ ਵਾਲੀਆਂ ਜਿਹੜੀਆਂ ਆਮ ਗੱਲਾਂ ਵਾਂ, ਜਿਹੜੀਆਂ ਰੋਜ਼ ਅਸੀਂ ਇੱਕ ਦੂਜੇ ਦੇ ਮੂੰਹ ਤੋਂ ਨਿਕਲੇ ਸ਼ਬਦਾਂ ਰਾਹੀਂ ਜਾਂ ਮੋਬਾਇਲ ਰਾਹੀਂ ਜਾਂ ਟੀਵੀ ਰਾਹੀਂ, ਹੋਰ ਜਿਹੜੇ ਮੀਡੀਆ ਸਰੋਤ ਇਹਨਾਂ ਰਾਹੀਂ ਸੁਣਦੇ ਹਾਂ, ਆਪਾਂ ਉਹਨਾਂ ਦੀ ਗੱਲ ਨਹੀਂ ਕਰ ਰਹੇ। ਮੈਂ ਉਸ ਕੰਮ ਦੀ ਗੱਲ ਕਰਨ ਲੱਗਾ ਵਾਂ ਜਿਹੜੀ ਕਿ ਸਾਡੇ ਜੀਵਨ ਨੂੰ ਬਦਲ ਦਿੰਦੀ ਹੈ।
ਉੱਚੀਆਂ ਸੁੱਚੀਆਂ ਕਦਰਾਂ ਕੀਮਤਾਂ, ਜਿਹੜੇ ਕਿ ਯੂਨੀਵਰਸਲ ਟਰੁੱਥ ਹੁੰਦੇ ਆ, ਜਿਨ੍ਹਾਂ ਨੂੰ ਅਸੀਂ ਕਦੇ ਝੁਠਲਾ ਨਹੀਂ ਸਕਦੇ, ਜਿਹੜੇ ਹਮੇਸ਼ਾ ਹੀ ਸੱਚ ਹੁੰਦੇ ਆ ਤੇ ਹਰੇਕ ਤਰ੍ਹਾਂ ਦੇ ਸਮੇਂ ਸਥਿਤੀਆਂ ਵਿੱਚ ਫਿਰ ਮਨੁੱਖ ਨੂੰ ਉਹ ਜਿਹੜਾ ਵਾ ਉਹ ਅੱਗੇ ਵਧਣ ਵੱਲ ਜਿਹੜਾ ਇਸ਼ਾਰਾ ਕਰਦੇ ਆ ਤੇ ਸਾਡੇ ਨਾਲ ਉਹ ਸਹਾਈ ਹੁੰਦੇ ਆ, ਮਦਦਗਾਰ ਹੁੰਦੇ ਆ। ਸਾਨੂੰ ਅਸਲੀ ਜੀਵਨ ਤੇ ਮਾਰਗ ਤੇ ਪਾਉਣ ਵਾਲੇ ਇਹ ਹੁੰਦੇ ਜਿਹੜੇ ਉਹੀ ਯੂਨੀਵਰਸਲ ਟਰੁੱਥ ਆ, ਇਹੋ ਹੀ ਸਾਡੇ ਵਾਸਤੇ ਜਿਹੜੇ ਆ ਇਹ ਮਦਦਗਾਰ ਹੁੰਦੇ ਆ, ਸਦਾ ਸੱਚ ਹੁੰਦੇ, ਹਰ ਤਰ੍ਹਾਂ ਦੀਆਂ ਸਥਿਤੀਆਂ, ਔਖੇ ਸੌਖੇ ਹਾਲਾਤਾਂ ਵਿੱਚ ਇਹ ਸਾਡਾ ਸਾਥ ਦਿੰਦੇ ਆ। ਸੋ ਸਾਡੇ ਪ੍ਰੋਗਰਾਮ ਵਿੱਚ ਫਿਰ ਜਿਹੜਾ ਵਾ ਉਹ ਅਜਿਹੀਆਂ ਗੱਲਾਂ ਦਾ ਹੀ ਜ਼ਿਕਰ ਕਰਿਆ ਕਰਾਂਗੇ। ਦੋਸਤੋ, ਵੇਖੋ, ਜੀਵਨ ਦਾ ਮਾਰਗ ਜਿਹੜਾ ਵਾ ਨਾ, ਇਹਨੂੰ ਉੱਚਾ ਚੁੱਕਣਾ ਜਾਂ ਆਪਣੀ ਸ਼ਖਸੀਅਤ 'ਚ ਵਧੀਆ ਬਣਾਉਣੀ, ਇਹ ਇੱਕ ਬੜਾ ਉੱਚਾ ਸੁੱਚਾ ਤੇ ਬੜਾ ਪਵਿੱਤਰ ਕੰਮ ਆ, ਕਿਉਂਕਿ ਇਹ ਜਿਹੜਾ ਸਾਨੂੰ ਇਹ ਜਨਮ ਮਿਲਿਆ ਵਾ, ਇਹ ਸਾਡਾ ਫਰਜ਼ ਆ ਕਿ ਇਹਨੂੰ ਵਧੀਆ ਤਰੀਕੇ ਨਾਲ ਹੰਢਾ ਸਕੀਏ ਤੇ ਇਹਨੂੰ ਹੰਢਾਉਣ ਵਾਸਤੇ ਫਿਰ ਇਹ ਜਿਹੜੀਆਂ ਮੂਲ ਗੱਲਾਂ, ਬੁਨਿਆਦੀ ਗੱਲਾਂ ਵਾ, ਇਹਨਾਂ ਨੂੰ ਆਧਾਰ ਬਣਾਉਣਾ ਪੈਂਦਾ। ਸੋ ਦੋਸਤੋ, ਅਸੀਂ ਇਸ ਆਪਣੇ ਹਫ਼ਤਾਵਾਰੀ ਪ੍ਰੋਗਰਾਮ 'ਚ ਇਹਨਾਂ ਗੱਲਾਂ ਨੂੰ ਆਧਾਰ ਬਣਾਇਆ ਕਰਾਂਗੇ। ਹਰ ਵਾਰੀ ਇੱਕ ਵਧੀਆ ਜਿਹੜੀ ਆ ਉੱਚੀ ਗੱਲ ਲੈ ਕੇ ਉਹਦੇ ਦੇ ਉੱਤੇ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਾਂਗੇ। ਤੁਸੀਂ ਸੁਣਿਆ ਕਰਿਓ ਤੇ ਸਾਨੂੰ ਕਮੈਂਟਾਂ ਰਾਹੀਂ ਦੱਸਿਆ ਕਰਿਓ ਕਿ ਕਿੱਥੋਂ ਤੱਕ ਇਹ, ਕਿਸ ਹੱਦ ਤੱਕ ਸਾਡੀ ਗੱਲ ਠੀਕ ਆ ਜਾਂ ਇਹਦੇ ਵਿੱਚ ਕੀ ਨੁਕਸ ਆ ਤੇ ਕੀ ਅੱਗੇ ਸੁਧਾਰ ਹੋਣਾ ਚਾਹੀਦਾ। ਸੋ ਇਹ ਪ੍ਰੋਗਰਾਮ ਜਿਹੜਾ ਵਾ ਹੁਣ ਇਹਦੀ ਆਪਾਂ ਸ਼ੁਰੂਆਤ ਕਰਨੀ ਆ ਤੇ ਬਾਕੀ ਜਿਹੜਾ ਵਾ ਜ਼ਿਆਦਾ ਬੋਲਣਾ ਵੀ ਕਹਿੰਦੇ ਚੰਗਾ ਨਹੀਂ ਹੁੰਦਾ। ਹਰ ਇੱਕ ਦੀ ਆਪਣੀ ਸੁਣਨ ਦੀ, ਬੋਲਣ ਦੀ ਸਮਰੱਥਾ ਵਾ, ਆਪੋ ਆਪਣੀ ਹੁੰਦੀ ਹੈ। ਕਿਸੇ ਦੀ ਘੱਟ ਆ, ਕਿਸੇ ਦੀ ਵੱਧ ਆ, ਕਿਸੇ ਦੀ ਸੁਣਨ ਦੀ ਜ਼ਿਆਦਾ, ਬੋਲਣ ਦੀ ਘੱਟ ਆ ਤੇ ਕਈ ਜਿਹੜੇ ਆ ਉਹ ਬੋਲਦੇ ਜ਼ਿਆਦਾ, ਉਹਨਾਂ ਦੀ ਸੁਣਨ ਦੀ ਸਮਰੱਥਾ ਨਹੀਂ ਹੁੰਦੀ, ਪਰ ਜ਼ਿਆਦਾ ਲੋਕਾਂ ਦੀ ਸੁਣਨ ਦੀ ਸਮਰੱਥਾ ਘੱਟ ਹੁੰਦੀ ਹੈ। ਸੋ ਇਸੇ ਗੱਲ ਨੂੰ ਧਿਆਨ 'ਚ ਰੱਖਦਿਆਂ ਫਿਰ ਅਸੀਂ ਹੁਣ ਅੱਗੇ ਤੁਹਾਡਾ ਕਾਫੀ ਸਮਾਂ ਲੈ ਲਿਆ, ਇਸ ਕਰਕੇ ਆਪਣੇ ਪ੍ਰੋਗਰਾਮ ਨੂੰ ਕਲੋਜ਼ ਕਰਦੇ ਹਾਂ। ਇਹ ਸਿਰਫ ਇੱਕ ਜਾਣ ਪਛਾਣ ਲਈ ਅੱਜ ਦੀ ਵੀਡੀਓ ਸੀ, ਫਿਰ ਵੀ ਕਾਫੀ ਲੰਬੀ ਹੋ ਗਈ ਆ ਤੇ ਅਗਲੇ ਹਫਤੇ ਹੁਣ ਤੁਹਾਡੇ ਰੂਬਰੂ ਹੋਵਾਂਗੇ। ਅਗਲੇ ਹਫਤੇ ਦੋਸਤੋ ਅਸੀਂ ਇਹੋ ਗੱਲ ਹੀ, ਇਹੋ ਵਿਸ਼ਾ ਲੈ ਲਾਂਗੇ, ਬੋਲਣਾ ਤੇ ਸੁਣਨਾ, ਕਿ ਪਰਮਾਤਮਾ ਨੇ ਸਾਨੂੰ ਇਹ ਦੋ ਗਿਆਨ ਇੰਦਰੀ ਦਿੱਤੇ ਆ, ਜੀਭ ਤੇ ਕੰਨ, ਤੇ ਇਹਨਾਂ ਚੋਂ ਸਾਡੇ ਵਾਸਤੇ ਸਾਡੀ ਸ਼ਖਸੀਅਤ ਨੂੰ ਉੱਚਾ ਬਣਾਉਣ ਲਈ ਕਿਹੜਾ ਜ਼ਿਆਦਾ ਸਹਾਈ ਹੁੰਦਾ, ਇਹ 'ਤੇ ਵਿਚਾਰ ਕਰਾਂਗੇ। ਬੜੀ ਡੂੰਘੀ, ਬੜੀ ਵਧੀਆ ਗੱਲ ਆ ਇਹ ਵਿਚਾਰ ਕਰਨ ਵਾਲੀ ਕਿ ਸਾਨੂੰ ਜੀਵਨ ਦੇ ਵਿੱਚ ਆਪਣੇ ਜਿਹੜੇ ਆ ਉਹ ਕੰਨ ਲਪੇਟ ਕੇ ਰੱਖਣੇ ਚਾਹੀਦੇ ਆ ਜਾਂ ਆਪਣੀ ਜੀਭ ਨੂੰ ਕੰਟਰੋਲ 'ਚ ਰੱਖਣਾ ਚਾਹੀਦਾ, ਤਾਂ ਕਿ ਅਸੀਂ ਸਮਾਜ ਦੇ ਵਿੱਚ ਵਧੀਆ ਤਰੀਕੇ ਨਾਲ ਵਿਚਰ ਸਕੀਏ, ਸਾਡਾ ਜੀਵਨ ਜਿਹੜਾ ਵਾ ਉੱਚਾ ਸੁੱਚਾ ਤੇ ਵਧੀਆ ਬਣ ਸਕੇ। ਸੋ ਅਗਲੇ ਹਫਤੇ ਅਸੀਂ ਤੁਹਾਡੇ ਰੂਬਰੂ ਇਸੇ ਵਿਸ਼ੇ ਨੂੰ ਲੈ ਕੇ ਦੋਸਤੋ ਹੋਵਾਂਗੇ। ਬੜਾ ਵਧੀਆ ਵਿਸ਼ਾ ਵਾ ਇਹ ਤੇ ਸੁਣਨ ਵਾਲਾ ਵਾ। ਸੋ ਅਗਲੇ ਹਫਤੇ ਤੁਸੀਂ ਫੇਰ ਸਾਡੇ ਨਾਲ ਸਾਂਝ ਪਾਇਓ ਤੇ ਅੱਜ ਦੇ ਪ੍ਰੋਗਰਾਮ ਨੂੰ ਜ਼ਰੂਰ ਪੂਰਾ ਵੇਖ ਕੇ ਕਿਤੇ ਸਕਿਪ ਨਾ ਕਰਿਓ, ਕਿਉਂਕਿ ਆਪਣੇ ਵੱਲੋਂ ਤਾਂ ਮੈਂ ਸਾਰੀਆਂ ਗੱਲਾਂ ਵਧੀਆ ਕੀਤੀਆਂ, ਬਾਕੀ ਪਹਿਲੀ ਵੀਡੀਓ ਆ ਤੇ ਕਈ ਇਹਦੇ ਵਿੱਚ ਕਮੀਆਂ ਵੀ ਤੁਹਾਨੂੰ ਨਜ਼ਰ ਆਉਣੀਆਂ ਵਾ। ਸੋ ਸਾਨੂੰ ਪਿਆਰ ਨਾਲ ਉਹ ਦੱਸ ਦਿਓ, ਅਸੀਂ ਅੱਗੇ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਹੁਣ ਤੁਸੀਂ ਮੈਨੂੰ ਇਜਾਜ਼ਤ ਦਿਓ ਤੇ ਅਗਲੇ ਹਫ਼ਤੇ ਅਸੀਂ ਸਾਰੇ ਮਿਲਾਂਗੇ। ਸਤਿ ਸ੍ਰੀ ਅਕਾਲ ਜੀ।